ਅਜਨਾਲਾ ਚ ਨਹੀਂ ਰੁਕ ਰਿਹਾ ਤੇ ਵਪਾਰਤਾ ਤੰਤਾ ਅਤੇ ਨਸ਼ੇ ਕਾਉਂਸਲਰ ਦੇ ਪਤੀ ਨੇ ਰੋਕਣ ਦੀ ਕੀਤੀ ਕੋਸ਼ਿਸ਼ ਉਸ ਨੂੰ ਰੋਕਣਾ ਪਿਆ ਮਹਿੰਗਾ ਅਜਨਾਲਾ ਸ਼ਹਿਰ ਅੰਦਰ ਚੱਲ ਰਹੇ ਤੇ ਵਪਾਰ ਤੇ ਨਸ਼ਿਆਂ ਦੇ ਤੰਦੇ ਨੂੰ ਰੋਕਣ ਵਿੱਚ ਅਜਨਾਲਾ ਪੁਲਿਸ ਨਕਾਮ ਨਜ਼ਰ ਆ ਰਹੀ ਹੈ ਅਜਨਾਲਾ ਵਿਸ਼ਰਿਆਂ ਨਸ਼ਾ ਅਤੇ ਤੇ ਵਪਾਰ ਦਾ ਕੰਮ ਚੱਲ ਰਿਹਾ ਹੈ ਪਰ ਅਜਨਾਲਾ ਪੁਲਿਸ ਕਾਰਵਾਈ ਕਰਨ ਦੀ ਪਚਾਏ ਹੱਥ ਤੇ ਹੱਥ ਰੱਖੀ ਬੈਠੀ ਹੈ ਅਜਨਾਲਾ ਵਿ ਜੋ ਤੀਰ ਸ਼ਾਮ ਇੱਕ ਮਹੱਲੇ ਅੰਤਰਕਾਰ ਵਿੱਚ ਚੱਲ ਰਹੇ ਤੇ ਵਪਾਰ ਦੇ ਤੰਤੇ ਅਤੇ ਨਸ਼ੇ ਨੂੰ ਰੋਕਣਾ ਅਜਨਾਲਾ ਦੀ ਮਹਿਲਾ ਕਾਉਂਸਲਰ ਤੇ ਪਤੀ ਅਤੇ ਇੱਕ ਹੋਰ ਵਿਅਕਤੀ ਨੂੰ ਉਸ ਵੇਲੇ ਮਹਿੰਗਾ ਪਹ ਗਿਆ ਦਰਅਸਲ ਉਹਨਾਂ ਦਾ ਤਦਾਕਰ ਕਰਨ ਵਾਲੇ ਲੋਕਾਂ ਵੱਲੋਂ ਉਹਨਾਂ ਦੇ ਚਿਹਰੇ ਉੱਤੇ ਜ਼ਹਿਰੀਲਾ ਛਿੜਕਾ ਕਰ ਦਿੱਤਾ ਸੀ ਜਿਸ ਤੋਂ ਬਾਅਦ ਤੁਰੰਤ ਉਹਨਾਂ ਨੂੰ ਦਿਖਣਾ ਬੰਦ ਹੋ ਗਿਆ ਤੇ ਸਰੀਰ ਉੱਪਰ ਚੱਲਣ ਹੋਣ ਲੱਗ ਪਈ ਇਸ ਤੋਂ ਬਾਅਦ ਮਹੱਲੇ ਅੰਤਰ ਰੌਲਾ ਪੈਣ ਤੋਂ ਬਾਅਦ ਕਾਫੀ ਦੇਰ ਨਾਲ ਪੁਲਿਸ ਨੇ ਕੁਝ ਲੋਕਾਂ ਨੂੰ ਹਿਰਾਸਤ ਵਿੱਚ ਲਿਆ ਹੈ ਇਸਮੰਦੀ ਥਾਣਾ ਜਨਾਲਾ ਤੇ ਐਸਐਚਓ ਸਾਹਿਬ ਇੰਸਪੈਕਟਰ ਸਤਰਾਮ ਸਿੰਘ ਨੇ ਕਿਹਾ ਕਿ ਇਸ ਸਾਰੇ ਮਾਮ ਬ੍ਰੀਕਿੰਗ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਜਾਂਚ ਦੌਰਾਨ ਜੋ ਵੀ ਤੱਥ ਸਾਹਮਣੇ ਆਏ ਉਸ ਅਨੁਸਾਰ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਦੁਪਹਿਰਾਂ ਜਾਂਦਾ ਸਮਾਂ ਸੀ ਦੁਪਹਿਰ ਦਾ ਬਾਅਦ ਜਾਂ 10-11 ਵਜੇ ਦਾ ਸਮਾਂ ਸੀ ਤੇ ਸਕੂਲ ਟਾਈਮ ਹਰਕ੍ਰਿਸ਼ਨ ਦੇ ਬੱਚੇ ਦੋ ਕੁ ਲੜਕੀ ਤੇ ਲੜਕਾ ਇੱਕੇ ਕਲਾਸ ਦੇ ਬੱਚੇ ਸੀ ਦੋਨੋਂ ਇੱਥੇ ਆਏ ਆ ਚਲੋ ਸਾਡੇ ਬੱਚਿਆਂ ਨੇ ਜਾਂ ਮੈਨੂੰ ਕਿਸੇ ਨਾ ਕਿਸੇ ਨੂੰ ਪਤਾ ਲੱਗਾ ਵੀ ਉੱਥੇ ਉੱਥੇ ਗਲਤ ਕੰਮ ਹੋ ਰਿਹਾ ਬੱਚੇ ਉਹਦੇ ਅੰਦਰ ਬੜਿਆ ਮੈਂ ਛੇਦੀ ਛੇਦੀ ਉਸੇ ਤਰ੍ਹਾਂ ਹੀ ਮੈਂ ਜੀ ਰੋਟੀ ਛੱਡ ਕੇ ਮੈਂ ਭੱਜਾਂ ਗੱਡੀ ਲੈ ਕੇ ਇੱਥੇ ਆਇਆ ਇਹਨਾਂ ਨੂੰ ਆਪਣੇ ਮੇਰੇ ਜਿਹੜੇ ਐਮਸੀ ਸਾਹਿਬ ਨੇ ਇਹਨਾਂ ਨੂੰ ਮਕਾਲ ਕੀਤੀ ਕਿ ਜਲਦੀ ਆਓ ਮੇਰੇ ਕੋਲ ਜਲਦੀ ਪਹੁੰਚ ਰਿਹਾ ਤੇ ਇਹ ਵੀ ਬਾਜ਼ਾਰ ਜਾਣ ਮੇਰੇ ਸਾਹਮਣੇ ਨਿਕਲੇ ਆ ਉਸੇ ਵੇਲੇ ਮੇਰੇ ਕੋਲ ਆ ਗਿਆ ਅਸੀਂ ਇੱਥੇ ਸਾਹਮਣੇ ਇਸ ਇਹਦੇ ਸਾਹਮਣੇ ਮੈਂ ਗੱਡੀ ਖਿਲਾ ਕੇ ਡੰਡਰਾਇ ਖੜੋ ਗਿਆ ਅਸੀਂ ਕਿ ਇਹਨੂੰ ਨਿਕਲਣ ਦਿੱਤਾ ਅਸੀਂ ਇੱਕ ਜੋੜੀ ਦਾ ਪਤਾ ਲੱਗਾ ਸੀ ਵੀ ਲੜਕੀ ਤੇ ਲੜਕਾ ਅੰਦਰ ਵੜਿਆ ਗਿਆ ਮੈਂ ਗਿਆ ਅੰਦਰ ਇਹਨਾਂ ਨੂੰ ਮੈਂ ਕੈਮਰਾ ਫੜਾਇਆ ਆਪਣਾ ਫੋਨ ਕਿ ਤੁਸੀਂ ਮੇਰੀ ਵੀਡੀਓ ਬਣਾਓ ਮੈਂ ਅੰਦਰ ਚੱਲਿਆ ਅੰਦਰ ਜਾ ਕੇ ਉਹ ਸਾਹਮਣੇ ਕਮਰਾ ਇੱਕ ਉੱਥੇ ਜਾ ਕੇ ਚੈੱਕ ਕੀਤਾ ਅੰਦਰਵਾਜਾਂ ਉਹਨੇ ਕੁੰਡੀ ਲੱਗੀ ਠੀਕ ਹੈ ਜੀ ਮੈਂ ਬਾਹਰੋਂ ਵੀਡੋ ਨਾਲ ਮੇਰੀ ਬੰਦੀ ਗਈ ਮ ਉੱਪਰ ਗਿਆ ਲੜਕੀ ਨੂੰ ਪੁੱਛਿਆ ਜਾ ਕੇ ਲੜਕੀਆਂ ਦੀ ਮੈਂਨ ਨੂੰ ਪੁੱਛਿਆ ਵੀ ਕੋਈ ਕੁੜੀ ਮੁੰਡਾ ਇੱਥੇ ਆਇਆ ਆਂਦੀ ਹਾਂ ਆਇਆ ਇਸ ਕਮਰੇ 'ਚ ਮੈਂ ਉੱਥੇ ਬਿਲਕੁਲ ਉਸ ਟਾਂ ਦੇ ਨਾਲ 당 ਰਹਿ ਗਿਆ ਵੀ ਮੈਂ ਇੱਕ ਤੇ ਸਾਨੂੰ ਪਤਾ ਲੱਗਾ ਇੱਕ ਥੱਲੇ ਆ ਤੇ ਇੱਕ ਉੱਤੇ ਜੇ ਤੋ ਅਸੀਂ ਉਹ ਬੱਚਾ ਕਿੰਨੀ ਕੁ ਉਮਰ ਦਾ ਹੋਏਗਾ ਸਮਥਿੰਗ ਮੇਰੇ ਕੋਲ ਲੱਗਦਾ ਵੀ 15 ਜਾਂ 16 ਸਾਲ ਦਾ ਲੜਕਾ ਸੀ ਤੇ 16 ਸਾਲ ਦੀ ਲੜਕੀ ਸੀ ਅਸੀਂ ਪ੍ਰਸ਼ਾਸਨ ਨੂੰ ਫੋਨ ਕੀਤਾ ਚਲੋ 15-20 ਮਿੰਟ ਬਾਅਦ ਪੁਲਿਸ ਆਈ ਹੈ ਕੋਈ ਸੀਨੀਅਰ ਮੋਸਟ ਨਹੀਂ ਆਇਆ ਸਿਨੇਮੋਸ ਨਹੀਂ ਆਇਆ ਚਲੋ ਇੱਕ ਹੌਲਦਰ ਲੈਵਲ ਦੇ ਜਾਂ ਮੁੰਚੀ ਆ ਇਸ ਲੈਵਲ ਦੇ ਆਏ ਨਹੀਂ ਉਹਨਾਂ ਸਾਨੂੰ ਅਸੀਂ ਉਹਨਾਂ ਨੂੰ ਚਪੇੜੂ ਵੀ ਨਹੀਂ ਮਾਰੀ ਨਾ ਦੋਨਾਂ ਮੁੰਡੇ ਕੁੜੀਆਂ ਨੂੰ ਅਸੀਂ ਕਿਸੇ ਨੂੰ ਕੁਝ ਨਹੀਂ ਕਿਹਾ ਠੀਕ ਹੈ ਅਸੀਂ ਉਹਨਾਂ ਨੂੰ ਬਰਾਮਦ ਕਰਾਇਆ ਉਹਨਾਂ ਨੂੰ ਸਾਨੂੰ ਉਹਨਾਂ ਨੇ ਵਿਸ਼ਵਾਸ ਦਿਵਾਇਆ ਅਸੀਂ ਉਹਨਾਂ ਨੂੰ ਇੱਕ ਰਿਕੁਐਸਟ ਕੀਤੀ ਵੀ ਸਾਡਾ ਇਹ ਪਿੱਛੇ ਤੁਸੀਂ ਮੈਂ ਤੁਹਾਨੂੰ ਇੱਕ ਉਹਨੇ মিডিਆ ਦੇ ਵੀਰਾਂ ਨੂੰ ਬੇਨਤੀ ਕਰਾਂਗਾ ਪਿੱਛੇ ਇੱਚਾ ਕਰੋ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਗੁਰਦੁਆਰਾ ਸਾਹਿਬ ਦਾ ਗੇਟ ਸਾਡੀਆਂ ਧੀਆਂ ਪੜ੍ਹਨ ਨੇ ਰਾਤ ਨੂੰ ਇੱਥੇ ਜਾਣਾ ਹੁੰਦਾ ਸਵੇਰੇ ਸ਼ਾਮ ਸਾਡੇ ਪਰਿਵਾਰ ਜਾਂਦੇ ਨੇ ਗੁਰਦੁਆਰਾ ਸਾਹਿਬ। ਕੀ ਮੰਨਦੇ ਹੁਣ ਕੱਟਣਾ ਜੀ ਹੋਣੀ ਮੈਂ ਕਾ ਰੋਟੀ ਖਾ ਰਿਆ। ਮੈਨੂੰ ਚਾਹਨ ਕਿ ਇਥੋਂ ਮੈਨੂੰ ਫੋਨ ਗਿਆ ਕੀ ਸਾਡੇ ਐਮਸੀ ਸਾਹਿਬ ਦੇ ਅੱਖਾਂ 'ਚ ਸਪਰੇ ਪਾਤੀ ਆ, ਸਿਰ ਤੇ ਸੱਟ ਲਾਤੀ ਆ। ਮੈਂ ਛੇਛੇ ਜੀ ਆ ਇਹਨਾਂ ਦੀ ਬਹੁਤ ਬੁਰੀ ਆਦਤ ਸੀ। ਅਸੀਂ ਪਾਣੀ ਪੂੜੀ ਮੰਗਾਇਆ ਛੇਛੇ ਜੀ ਪਾਣੀ ਉਹਦੇ ਨਾਲ ਛੱਟੇ ਮਾਰਦੇ ਉਹਨਾਂ ਦੇ। ਅਸੀਂ ਕਟੋ-ਕਟ 10 ਕੈਂਪਰ ਇਹਨਾਂ ਦੇ ਉੱਤੇ ਮੂੰਹ ਦੇ ਮਾਰਦੇ ਆ ਪਾਣੀ ਦੇ ਉੱਤੇ। ਅਸੀਂ ਅੰਦਰ ਦੇਖਿਆ ਉਹ ਲੜਕਾ ਇੱਕ ਫਰਿਆਦ ਸੀ ਮੁੰਡਿਆਂ ਨੇ ਜਿਹੜਾ ਉਸ ਤੋਂ ਬਾਅਦਾਂ ਦੀ ਕੁੜੀਆਂ ਵੀ ਹੈਗੀਆਂ। ਅਸੀਂ ਸਾਰਾ ਫ ਪਿੱਛੇ ਜਾ ਕੇ ਉੱਤੇ ਮਗਰ ਜਾ ਕੇ ਲੁਕੀਆਂ ਸੀ ਉੱਥੋਂ ਜਾ ਕੇ ਬਰਾਮਦ ਕਰਕੇ ਫੋਨ ਸਚੂ ਸਾਹਿਬ ਆਏ ਸੀ ਤੇ ਉਹਨਾਂ ਨੂੰ ਦੋ ਲੜਕੀਆਂ ਇੱਕ ਲੜਕਾ ਮੰਧਿਆੜੋ ਦੀ ਅਸੀਂ ਇਹ ਬੇਨਤੀ ਕਰਦੇ ਆਂ ਵੀ ਇਹ ਇਤੋਂ ਗੰਦ ਨਿਕਲਣਾ ਚਾਹੀਦਾ ਸਾਡੇ ਏ ਕੇ ਐਮ ਸੀ ਸਾਹਿਬ ਨੇ ਸਾਡੇ ਮਾਲ ਸਾਹਿਬ ਨੇ ਸਾਡੇ ਬਹੁਤ ਸਤਿਕਾਰਯੋਗ ਨੇ ਮੈਂ ਰਾਤੀ ਇਹਨਾਂ ਨੂੰ ਬੇਨਤੀ ਇਹਦੇ ਕੱਟਣਾ ਹੋਣੀ ਹੈ ਨਾ ਰਾਤੀ ਇਹ ਮਾਲ ਸਾਹਿਬ ਮੇਰੇ ਕੋਲ ਖੜੋਤੇ ਨੇ ਰਾਤੀ ਵੀ ਸ਼ਾਮਾਂ ਦਾ ਟਾਈਮ ਸੀ ਉਹ ਗੁਰਦੁਆਰਾ ਸਾਹਿਬ ਦਾ ਟਾਈਮ ਸੀ ਇੱਥੇ ਚਾਰ ਸਮੱਕੇ ਬੈਠੇ ਮੈਂ ਉਹਨਾਂ ਨੂੰ ਕਿਹਾ ਮੈਂ ਯਾਰ ਇਹਦਾ ਨਾ ਕਰੋ ਸਾਡੇ ਪਰਿਵਾਰਾਂ ਨੇ ਜਾਣਾ ਫਿਰ ਮੈਂ ਮਾਲ ਸਾਨੂੰ ਬੇਨਤੀ ਕੀਤੀ ਕਿ ਮਾਲ ਸਾਹਿਬ ਆਪਾਂ ਕੋਈ ਕਰੀਏ ਕੋ ਕਮੇਟੀ ਬਣਾਈਏ ਯਾਰ ਇਹਨਾਂ ਨੂੰ ਢੱਕੀ ਹੱਥ ਬਲਾ ਜੋੜੀਏ ਇਹਨਾਂ ਦੇ ਪਰਿਵਾਰਾਂ ਨੂੰ ਸੱਦ ਕੇ ਕੀ ਯਾਰ ਇਦਾਂ ਨਾ ਕਰੋ ਤੁਸੀਂ ਕੀ ਮੰਨਦੇ ਹੋ ਇੰਨੇ ਸਾਲ ਚਿਰ ਤੋਂ ਤੁਸੀਂ ਇਹ ਜਿਹੜੀ ਮੰਗ ਰੱਖੀ ਹੋ ਦੋ ਦਿਵਾਰ ਜਿਸ ਤਰੀਕੇ ਨਾਲ ਘਟਣਾ ਕਿ ਕੀ ਕਾਰਨ ਹੈ ਕਿਉਂ ਜਿਹੜਾ ਅਸੀਂ ਮਤਲਬ ਪਰੇਸ਼ਾਨ ਹੈ ਗੱਲ ਤੋਂ ਕਿ ਪ੍ਰਸ਼ਾਸਨ ਕਿਉਂ ਨਹੀਂ ਐਕਸ਼ਨ ਲੈਂਦਾ ਅਸੀਂ ਉਦੋਂ ਵੀ ਇਹ ਗੱਲ ਕੀਤੀ ਕਿ ਸ਼ਾਮ ਪ੍ਰਸ਼ਾਸਨ ਹਰਜੀਤ ਮੰਨ ਲਓ ਠੀਕ ਆ ਉਹਦਾ ਇੱਕ ਆਕਰ ਅਸੀਂ ਉਹਨੂੰ ਕਹਿੰਨੇ ਉਹ ਕਹਿੰਦਾ ਮੈਂ ਕਿਰਾਏ ਦੇ ਦਿੱਤਾ ਮੈਂ ਕਿਰਾਏ ਦਿੱਤਾ ਗਵਰਨਮੈਂਟ ਵੱਲੋਂ ਮਨਜ਼ੂਰਸ਼ੁਦਾ ਹੈ ਉਹ ਕਹਿੰਦਾ ਜੀ ਗਵਰਨ ਮੈਂ ਕਰ ਸਕਦਾ ਹਾਂ ਸਾਰਾ ਕੁਝ ਦੱਸੋ ਇਹ ਸਰਕਾਰਾਂ ਦੀ ਕਾਰਡ ਆ ਪ੍ਰਸ਼ਾਸਨ ਦੀ ਕਾਰਡ ਕਿ ਜੀ ਆਰੰਭਤ ਹੋਇਆ ਹੁਣ ਅੰਦਰ ਜੇ ਤੁਸੀਂ ਅੰਦਰੋਂ ਤੁਹਾਨੂੰ ਮੈਂ ਕੀ ਦੱਸਾਂ ਜੀ ਤੁਸੀਂ ਵੀਡੀਓ ਬਣਾ ਕੇ ਲੈ ਕੇ ਆਏ ਜੇ ਪਤਰਾਜ ਜੋਗ ਬਹੁਤ ਜ਼ਿਆਦਾ ਸਮਗਰੀ ਇਹ ਨਹੀਂ ਇੱਕ ਜਾਂ ਦੋ ਕੁਆਂਟੀਟੀ ਚ ਇੱਕ ਦੋ ਨਹੀਂ ਉੱਥੇ ਮਿਲਿਆ ਹੈਗਾ ਜੀ ਰੈਪ ਹੁੰਦਾ ਇੱਕ ਪੂਰਾ ਰੈਪ ਦਾ ਨਵਾਂ ਰੋਲ ਇੱਕ ਖਾਲੀ ਰੋਲ ਪਲੱਸ ਦਸਾਂ ਦਸਾਂ ਦੇ ਨੋਟ ਜਿਹੜੇ ਕੋ ਸੜੇ ਹੋਏ ਤੁਸੀਂ ਤੁਹਾਨੂੰ ਵੀਡੀਓ ਮਿਲ ਗਈਗੀ ਹੈ ਨਾ ਉਹ ਸੜੇ ਨੋਟ ਨੇ ਪਲੱਸ ਲਾਈਟਰ ਨੇ ਮੈਂ ਚਾਰ ਪੰਜ ਲਾਈਟਰ ਹੈਗੇ ਇਸ ਤੋਂ ਬਾਅਦ ਕੀ ਸਾਵਨਿੰਗ ਦਾ ਗਲਤ ਹੈ ਪੀਏ ਰੋਡ ਤੋਂ ਬਾਅਦ ਸਾਰਿਆਂ ਦੇ ਨਾਲ ਸਲਾਹ ਕਰਕੇ ਅਸੀਂ ਐਸਐਚਓ ਸਾਹਿਬ ਨੂੰ ਬੇਨਤੀ ਕੀਤੀ ਵੀ ਕਾਰਵਾਈ ਕਰੋ ਨਹੀਂ ਕਰਨਗੇ ਤੇ ਬਾਕੀ ਜਿੱਦਾਂ ਸਲਾਹ ਕਰਕੇ ਸਾਰੇ ਸਿਨੇਮੋਸ ਨਾਲ ਜੋ ਅਗਲੀ ਕਾਰਵਾਈ ਬਣਦੀ ਹੈ ਜੀ ਮੇਰਾ ਨਾਮ ਸ਼ਿਵਦੀਪ ਸੰਚਾਲਾ ਹਾਰ ਨੰਬਰ 8 ਤੋਂ ਮੈਂ ਜੀ ਮਿਸ ਕਾਉਂਸਲਰ ਹਾਰ ਨੰਬਰ 8 ਤੋਂ ਸਾਡਾ ਅੱਜ ਇਹ ਤੁਹਾਨੂੰ ਪਹਿਲਾਂ ਵੀ ਪਤਾ ਮੀਡੀਆ ਸਾਰਾ ਹੋਣਾ ਆ ਕਿ ਜਿੱਥੇ ਹਰਜੀਤ ਮੋਟਰਾਂ ਵਾਲੇ ਦੀ ਆ ਇੱਥੇ ਗਦਾਮ ਆ ਜੋ ਪਹਿਲਾਂ ਵੀ ਦੋ ਵਾਰੀ ਜਾ ਆਣ ਕੇ ਇੱਥੇ ਪਰਚੇ ਹੋਏ ਹਨ ਜਾਇਜ਼ ਧੰਦੇ ਚੱਲਦੇ ਸੀ ਅੱਜ ਫਿਰ ਵੀ ਅਸੀਂ ਬਾਰ-ਬਾਰ ਪਹਿਲਾਂ ਪੁਲਿਸ ਪ੍ਰਸ਼ਾਸਨ ਨੂੰ ਵੀ ਅੱਜ ਤੋਂ 15-20 ਦਿਨ ਪਹਿਲਾਂ ਇੱਥੇ ਨਮਾਲਕ ਲੜਕੀਆਂ ਸਕੂਲ ਦੀਆਂ ਨੂੰ ਪੁਲਿਸ ਦੇ ਹਵਾਲੇ ਕੀਤਾ ਸੀ ਵੀ ਇੱਥੇ ਇਹਨੂੰ ਬੰਦ ਕੀਤਾ ਜਾਵੇ ਪਰ ਪੁਲਿਸ ਦੇ ਜੂਂ ਤੇ ਨਹੀਂ ਸੜਕੀ ਉਹਨਾਂ ਨੇ ਹੀ ਬੰਦ ਕੀਤਾ ਅੱਜ ਕੀ ਹੋਇਆ ਫੇਰ ਇੱਥੇ ਹੁਣ ਹੈਰੋਇਨ ਵੇਕਣੀ ਸ਼ੁਰੂ ਹੋ ਗਈ ਲਗਾਤਾਰ ਹੈਰੋਇਨ ਵੇਕਣੀ ਸ਼ੁਰੂ ਹੋ ਗਈ ਅੱਜ ਦੋ ਲੜਕੀਆਂ ਜਿਹੜੀਆਂ ਅਸੀਂ ਰਖਸ਼ੇ ਦੇ ਉੱਤੇ ਆ ਰਹੀਆਂ ਸੀ ਛੋਟੀਆਂ ਨਮਾਲਕ ਫੇਰ ਅੰਦਰ ਜਾ ਰਹੀਆਂ ਮੈਂ ਮੇਰਾ ਗਵਾਂਡੀ ਫੌਜੀ ਸਾਹਿਬ ਅਹੀਂ ਦੋਵਾਂ ਨੇ ਕਿਆ ਵੀ ਆਏ ਕੀ ਹੋ ਰਿਹਾ ਤੁਸੀਂ ਕਿਉਂ ਇੱਥੇ ਇਹ ਕਰ ਰਹੇ ਹੋ ਸਮੈਕ ਉਹ ਕਹਿੰਦੇ ਅਹੀਂ ਤੇ ਹਰਜੀਤ ਕੋ ਲਿਆ ਅਹੀਂ ਛੜੇ ਆਮ ਕਰਾਇਆ ਦੇਨੇ ਉਹਨੂੰ 30000 ਰੁਪਏ ਮਹੀਨਾ ਮਿੱਥਿਆ ਅਹੀਂ ਤੇ ਉਹਨੂੰ ਸ਼ਰਿਆਮ ਹੀ ਅਹੀਂ ਹੀ ਰੋਣ ਵੇਚ ਨਹੀਂ ਆ ਅਹੀਂ ਕਿਆ ਵੀ ਨਹੀਂ ਅਹੀਂ ਆਪਣੇ ਮਹੱਲੇ 'ਚ ਵੇਚਦੇ ਨਹੀਂ ਅਹੀਂ ਕਾਉਂਸਲ ਆ ਲੋਕਾਂ ਚੁਣੇ ਨੂੰ ਮੈਂਦੇ ਆ ਇੱਥੇ ਨੰਬਰ 6 7 8 9 4 ਵਾਡਾਂ ਦੀ ਇਹ ਵਾੜਿਆ ਪਹਿਲਾਂ ਤੁਹਾਨੂੰ ਮੈਂ ਦੱਸਦਾ 4 ਵਾਡਾਂ ਦਾ ਇਹ ਮਹੱਲਾ ਆ ਫਿਰ ਕੀ ਹੋਇਆ ਉੱਥੋਂ ਨਿਕਲੇ ਸਾਡੇ ਨਾਲ ਹੱਥੋਂ ਪਾਈ ਹੋਇਆ ਇੱਕ スクリーン ஷੇਪ ਮੈਨੇ ਉਹਨੂੰ ਜਾਂਦਾ ਕੌਣ ਸੀ ਪੰਡਤ ਜਿਹਾ ਲੱਗਦਾ ਸੀ ਉਹਨੇ ਸਾਡੇ ਦੇ ਹੱਥੋ ਪਾਈ ਕੀਤੀ ਉਹਨੇ ਸਪਰੇ ਇਦਾਂ ਦੀ ਮਾਰੀ ਸਾਡੇ ਮੇਰੇ ਤੇ ਫੌਜੀ ਸਾਹਿਬ ਦੀ ਅੱਖਾਂ ਦੇ ਸਾਨੂੰ ਕੁਛ ਸਮਝ ਨਹੀਂ ਆਈ ਅਹੀਂ ਜਮੀਨ ਤੇ ਡਿਗ ਪਏ ਉਹ ਜੋਂ ਮਾਰਨੇ ਬਾਕੀ ਜਿਹੜਾ ਸਾਨੂੰ ਮਾਰਨਾ ਸ਼ੁਰੂ ਕਰਤਾ ਫਿਰ ਇਹ ਵੀ ਮਹੱਲੇ ਵਾਲੇ ਮੁੰਡੇ ਤਗੜੇ ਹੋ ਗਏ ਪਾਏ ਉਹਨਾਂ ਨੂੰ ਭਜਾਇਆ ਵੀ ਇੱਕ ਮੇਰੇ ਤੇ ਫੌਜੀ ਸਾਹਿਬ ਦੇ ਬੰਦੇ ਹੱਥ ਜਿਹਦੇ ਅਸੀਂ ਤੋਂ ਹੱਥ ਫੜਿਆ ਉਹਨੂੰ ਅਹੀਂ ਛੱਡਿਆ ਨਹੀਂ ਸੀ ਸਾਡੀਆਂ ਜੋ ਵੀ ਅੱਖਾਂ 'ਚ ਜਲਣ ਹੋਈ ਸਾਨੂੰ ਅਸੀਂ ਪ੍ਰਵਾਹ ਕਿਹੜੀ ਵਸਤੂ ਜਿਹੜੀ ਸਪਰੇਅ ਕੀਤੀ ਜਾਜਾ ਹੋਰ ਕੋਈ ਨਹੀਂ ਉਹ ਇਤਾਂ ਦੀ ਵੀ ਜਲਣ ਜਿਦਾ ਲਾਲ ਮਿਰਚਾਂ ਨਹੀਂ ਅੱਖਾਂ 'ਚ ਕੋਈ ਪਾ ਦਿੰਦਾ ਉਹ ਇਦਾਂ ਦਾ ਸੀ ਫਿਰ ਅਸੀਂ ਉਹਨੂੰ ਫੜ ਕੇ ਅਸੀਂ ਨਹੀਂ ਉਹਨੂੰ ਛੱਡਿਆ ਫਿਰ ਨਹੀਂ ਇੱਥੇ ਤਾਂ ਲਾਵਾ ਵੀ ਧੰਦਾ ਕਰਦੇ ਇੱਥੇ ਨਜਾਇਜ਼ ਧੰਦਾ ਚੱਲਦਾ ਜੀ ਰਾਜੋ ਸਮਕਲੀ ਵੀ ਆ ਇੱਥੇ ਲੇੜੀ ਚੌਂਟੀਆਂ ਆ ਇੱਥੇ ਸਾਰਾ ਕੁਝ ਚੱਲਦਾ ਤੁਹਾਨੂੰ ਵੀ ਮੀਟੀਆਂ ਨੂੰ ਪਹਿਲਾਂ ਵੀ ਪਤਾ ਆ ਇੱਥੇ ਕਹਿਣ ਦੀ ਲੋਟ ਨਹੀਂ ਹੈਗੀ ਤੁਹਾਨੂੰ ਪਤਾ ਇਹ ਸਾਰਿਆਂ ਨੂੰ ਜੋ ਕੁਛ ਇੱਥੇ ਚੱਲਦਾ ਸੋ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਜੇ ਦੁਕਾਨ ਨੂੰ ਸੀਲ ਨਾ ਕੀਤਾ ਤੇ ਆ ਚਾਰ ਵਾੜਾ ਇੱਥੇ ਧਰਨਾ ਥਾਣੇ ਦੇ ਅੱਗੇ ਦੇਣ ਗਿਆ ਸੋ ਸਾਨੂੰ ਮਾਨ ਸਾਡਾ ਪਹਿਲਾਂ ਵੀ ਦੋ ਤਿੰਨ ਵਾਰ ਇੱਥੇ ਘਟਨਾਵਾਂ ਇਦਾਂ ਹੋਸ ਗਈਆਂ ਇਹ ਲੱਗਦਾ ਪੁਲਿਸ ਪ੍ਰਸ਼ਾਸਨ ਕਿਉਂ ਕਾਰਵਾਈ ਨਹੀਂ ਕਰਦਾ ਪੁਲਿਸ ਵਾਲੇ ਲੜੇ ਆਪ ਆਉਂਦੇ ਆ ਇੱਥੇ ਅੰਦਰ ਦੇਖੋ ਪੁਲਿਸ ਵਾਲੇ ਵੀ ਆਉਂਦੇ ਉਸ ਵਾਲੇ ਆਉਂਦੇ ਇੱਥੇ ਆਉਂਦੇ ਪਹਿਲਾਂ ਬਰਾਮਦ ਕੀਤੀ ਪੁਲਿਸ ਵਾਲਿਆਂ ਨੂੰ ਬਨ ਨਹੀਂ ਪਤਾ ਇੱਥੇ ਸਾਨੂੰ ਪਤਾ ਆ ਪਾ ਸਾਨੂੰ ਮਾਨ ਸਾਡੇ ਮੰਤਰੀ ਮਾਨ ਜੋ ਕੁਲਦੀਪ ਸਿੰਘ ਢਾਲੀਵਾਲ ਸਾਹਿਬ ਦੇ ਵੀ ਅੱਜ ਤੋਂ ਬਾਅਦ ਇਸੇ ਨੱਥ ਪਾਉਣਗੇ ਅੰਦਰ ਜੇ ਨਾ ਪਾਈ ਕਿੰਨਾ ਟਾਈਮ ਕਰਦੇ ਟੈਕੋਈ ਇਹ ਕੋਈ ਨੂੰ ਸਾਨੂੰ ਪੌਣਾ ਘੰਟਾ ਹੋ ਗਿਆ ਜੀ ਪੁਲਿਸ ਆਈ 20 ਤੋਂ 25 ਮਿੰਟ ਤੇ ਬਾਅਦ ਉਹ ਵੀ ਟੀਐਸਪੀ ਅਜਨਾਲ ਨੂੰ ਫੋਨ ਕਰਤਾ ਤੇ ਧੰਨਵਾਦ ਹੈ ਉਹਨਾਂ ਦਾ ਜਿਨ੍ਹਾਂ ਭੇਜਿਆ ਬਸ ਉਦੋਂ ਤੱਕ ਸਾਡਾ ਸਾਰਾ ਮਹੱਲਾ ਮਤਲਬ ਸਾਡਾ ਸਹਿਯੋਗ ਇੱਥੋਂ ਦੋ ਕੁੜੀਆਂ ਇੱਕ ਮੁੰਡੇ ਰੈਸਟ ਕੀਤਾ ਗਿਆ ਆ ਬਰਫ ਜੇ ਤੁਹਾਨੂੰ ਦੱਸ ਨਹੀਂ ਸਕਦੇ ਜੋ ਸਾਡੇ ਆ ਸਰੀਰ ਦੇ ਹਾਲਾਤ ਹੋ ਰਹੇ ਆ ਤੁਹਾਨੂੰ ਦੱਸ ਨਹੀਂ ਸਕਦੇ ਵੀ ਸਾਨੂੰ ਸਾਡੇ ਹਾਲਾਤ ਆ ਇਹ ਰਿਸ਼ ਸ਼ੇਪਦੀਪ ਸਿੰਘ ਨਾਮ ਦੇ ਵਿਅਕਤੀ ਨੇ ਅਜਨਾਲਾ ਕਸਬੇ ਦੇ ਰਹਿਣ ਵਾਲੇ ਪਟੇਗੜ ਚੂੜੀਆਂ ਰੋਡ ਦੇ ਉਹਨਾਂ ਦਾ ਫੋਨ ਆਇਆ ਹੈ ਵੀ ਇੱਥੇ ਕੋਈ ਝਗੜਾ ਵਗੈਰਾ ਹੋਇਆ ਕੁਝ ਬੰਦੇ ਹਾਸ ਚਲੇ ਆ ਜੋ ਵੀ ਤੱਥ ਹੋਣਗੇ ਜਾਣ ਤੋਂ ਬਾਅਦ ਤੁਹਾਨੂੰ ਦੱਸ ਦਿੱਤੇ ਜਾਣਗੇ ਬਣਦੀ ਲੀਗਲ ਕਾਰਵਾਈ ਅਮਲ